ਮੈਂ ਬੜੀ ਵਾਰ ਦੇਖਿਆ, ਤੁਸੀਂ ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚ ਕਿਉਂ ਰਹਿ ਰਹੇ, ਕੀ ਮਜਬੂਰੀ?
ਕੋਈ ਪੁੱਤ ਮਰ ਗਿਆ, ਬੰਦਾ ਵੀ ਮਰ ਗਿਆ, ਧੀਆਂ ਪੁੱਤ ਤੇ ਨਹੀਂ ਪਤਾ, ਧੀਆਂ ਦਿੰਦੀਆਂ ਕੋਈ ਰਿਜ਼ਕ ਤੇ ਇਸ ਤਰ੍ਹਾਂ ਹੀ ਆ। ਚਲੋ ਸ਼ਾਬਾਸ਼ ਏ ਪੁੱਤ, ਜਿਹੜਾ ਤੁਸੀਂ ਮੈਨੂੰ ਰਿਜ਼ਕ ਦਿੰਦੇ ਜੋ, ਮੈਂ ਮਹੀਨੇ ਪਿੱਛੋਂ ਮੈਂ ਚਲੋ ਖਾ ਲੈਂਦੀ ਹਾਂ।
ਮਾਤਾ ਜੀ, ਅਹ ਤੁਹਾਡੇ ਬੇਟੇ ਨੂੰ ਮਰੇ ਨੂੰ ਕਿੰਨਾ ਚਾ- ਅਹ ਚਿਰ ਹੋ ਗਿਆ?
ਉਹਨਾਂ ਮਰਿਆਂ ਨੂੰ ਦੋਵਾਂ ਪਿਓ ਪੁੱਤ ਤਿੰਨਾਂ ਮਹੀਨੇ ਵਿੱਚ ਪਾ ਕੇ, ਜਦੋਂ ਆ ਸਿੰਘਾਂ ਦਾ ਜ਼ੋਰ ਨਹੀਂ ਸੀ, ਉਦੋਂ ਦੇ ਮੁੱਕੇ ਆ।
ਹਾਂਜੀ।
ਉਦੋਂ ਵੀ ਤਰ੍ਹਾਂ ਬੈਠੇ ਸਾਂ, ਫਿਰ ਬੈਠੇ ਸਾਂ, ਜਦੋਂ ਮੁੱਕ ਗਿਆ, ਨਾਲੇ ਉਹ ਡਾਕੀ ਮੁੱਕਾ, ਉਹਨੂੰ ਰਾਤ ਗੋਲੀ ਮਾਰੀ ਆ। ਤੇ ਮਗਰੋਂ ਮੈਂ ਧੀ ਵਿਆਹੀ ਆ।
ਹਾਂਜੀ।
ਉਹ ਵੀ ਸਿੰਘ ਆਏ ਸੀ, ਆਖਣ ਲੱਗੇ ਮਾਤਾ ਕੰਨਿਆ ਦਾ ਤੂੰ ਦਾਣਾ ਵਿਆਹ ਧਰ, ਤੇ ਮੁੜ ਕੇ ਉਹ ਸ਼ਹੀਦ ਹੋ ਗਏ ਸੀ ਸਾਰੇ। ਤੇ ਧੀ ਨੂੰ ਮੈਂ ਲਾਵਾਂ ਫੇਰੇ ਕਰਕੇ ਪਿੰਡ ਚ ਮਾੜੇ ਮੋਟੇ ਤੇ ਦੁੱਧ ਤੋਰ ਦਿੱਤਾ ਸੀ ਧੀ ਨੂੰ। ਹੋਰ ਕੋਈ ਮੇਰੇ ਕੋਲ ਪੈਸਾ ਧੇਲਾ ਨਹੀਂ, ਮੈਂ ਸਿਰਫ ਲਾਵਾਂ ਫੇਰੇ ਗੁਰਦੁਆਰੇ ਕੱਢ ਕੇ ਤੇ ਥੱਲੇ ਤੋਰਿਆ ਸੀ। ਹੈ ਨਹੀਂ ਮੇਰੇ ਕੋਲ ਕੁਛ ਵੀ, ਇਹ ਵੀ ਨਹੀਂ ਨਿੱਕੇ ਨਿੱਕੇ ਸੀ ਹੀ ਜਾਣੇ।
ਤੇ ਇਸ ਟਾਈਮ ਮਾਤਾ ਜੀ, ਜਦੋਂ ਤੁਸੀਂ ਰੋਟੀ ਪਕਾਉਂਦੇ ਜੀ ਤੇ ਤੁਸੀਂ ਫਿਰ ਆਪੇ ਹੀ ਪਕਾ ਕੇ ਆਪ ਹੀ ਖਾਂਦੇ ਜੀ ਇਹੋ ਜਿਹੇ ਹਾਲਾਤਾਂ ਦੇ?
ਆਪ ਹੀ, ਹਾਂਜੀ ਹਾਂਜੀ, ਆਪ ਹੀ ਪਕਾ ਕੇ ਖਾਂਦੇ ਹਾਂ। ਮੇਜ਼ 'ਤੇ ਰੱਖਿਆ ਗੈਸ ਤੇ ਕੁਰਸੀ ਡਾਹ ਲੈਂਦੀ ਹਾਂ, ਆਟਾ ਮੈਂ ਮੰਜੇ 'ਤੇ ਬਹਿ ਕੇ ਗੁੰਨ ਕੇ ਫਿਰ ਮੈਂ ਰੋਟੀਆਂ ਪਕਾ ਲੈਂਦੀ ਹਾਂ।
ਤੇ ਮਾਤਾ ਜੀ, ਜਦੋਂ ਬਾਰਸ਼ਾਂ ਦੇ ਦਿਨ ਹੁੰਦੇ ਆ ਤੇ ਫਿਰ ਤੁਸੀਂ ਕਿੱਦਾਂ ਰਹਿੰਦੇ ਜੇ?
ਰਹਿੰਦੀ ਚਲੋ ਚੋਣ ਜੋ ਕੋਠਾ ਵੀ ਚੋਂਦਾ, ਵਿੱਚ ਬਾਹਰੋਂ ਬਾਛੜ ਵੀ ਆਉਂਦੀ ਆ, ਫਿਰ ਮੈਂ ਝਾੜੂ ਰੱਖਦੀ ਹਾਂ, ਬੰਕਰ ਨਾਲ ਕੜੰਚ ਕੜੰਚ ਕੇ ਬਾਹਰ ਕੱਢਦੀ ਪਾਣੀ।
ਦੋਸਤੋ, ਜੇਕਰ ਤੁਸੀਂ ਵਾਕਿਆ ਹੀ ਪੁੰਨ ਕਮਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੇ ਬਜ਼ੁਰਗਾਂ ਦੀ ਮਦਦ ਜ਼ਰੂਰ ਕਰਿਆ ਕਰੋ। ਇਹ ਬਜ਼ੁਰਗ ਮਾਤਾ ਜੀ ਜਿਹੜੇ ਜ਼ਿਲ੍ਹਾ ਤਰਨਤਾਰਨ ਪਿੰਡ ਕਦਗਿੱਲ ਦੇ ਰਹਿਣ ਵਾਲੇ ਹਨ, ਇਹਨਾਂ ਦਾ ਅੱਗੇ ਪਿੱਛੇ ਕੋਈ ਨਹੀਂ। ਤਾਂ ਹਾਲਾਤ ਦੀ ਜੇ ਗੱਲ ਕਰੀਏ ਤਾਂ ਹਾਲਾਤ ਇੰਨੇ ਮਾੜੇ ਹਨ ਕਿ ਘਰ ਚਾਰੋਂ ਪਾਸੇ ਟੁੱਟਾ ਹੋਇਆ ਹੈ, ਛੱਤਾਂ ਚੋਂਦੀਆਂ ਹਨ ਅਤੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੋਈ ਸਿਰਫ ਤੇ ਸਿਰਫ ਆਪਣਾ ਟਾਈਮ ਹੀ ਪਾਸ ਕਰਦਾ ਹੋਵੇ ਜ਼ਿੰਦਗੀ ਦਾ, ਇਹ ਮਾਤਾ ਜੀ ਇਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਰਹਿੰਦੇ ਹਨ। ਘਰ ਦੇ ਵਿੱਚ ਕੁਝ ਖਾਣ ਨੂੰ ਵੀ ਨਹੀਂ। ਜਿੱਦਾਂ ਹੀ ਪੱਤਰਕਾਰ ਉੱਥੇ ਪਹੁੰਚਿਆ ਤਾਂ ਮਾਤਾ ਨੇ ਆਪਣੀ ਸਾਰੀ ਗੱਲਬਾਤ ਬਿਆਨ ਕਰ ਦਿੱਤੀ। ਤਾਂ ਇਸ ਨੂੰ ਸੁਣਨ ਤੋਂ ਬਾਅਦ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕੋਈ ਵੀ ਇਸ ਮਾਤਾ ਜੀ ਦੀ ਮਦਦ ਕਰ ਸਕੇ।
ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਤਰਨਤਾਰਨ ਪਿੰਡ ਕਦਗਿੱਲ ਦੇ ਵਿੱਚ। ਇੱਕ ਮਾਤਾ ਜੀ ਦੇ ਨਾਲ ਦਰਦ ਭਰੀ ਕਹਾਣੀ ਅੱਜ ਸੁਣਾਂਗੇ। ਸੋ ਮਾਤਾ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਸਾਡੀ ਮਾਂ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਮਾਤਾ ਜੀ, ਤੁਸੀਂ, ਮੈਂ ਬੜੀ ਵਾਰ ਦੇਖਿਆ, ਤੁਸੀਂ ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚ ਕਿਉਂ ਰਹਿ ਰਹੇ, ਕੀ ਮਜਬੂਰੀ?
ਮਜਬੂਰੀ ਕੋਈ ਹੈ ਨਹੀਂ ਕੋਈ, ਪੁੱਤ ਮਰ ਗਿਆ, ਬੰਦਾ ਵੀ ਮਰ ਗਿਆ, ਧੀਆਂ ਪੁੱਤ ਤੇ ਨਹੀਂ ਪਤਾ ਧੀਆਂ ਦਿੰਦੀਆਂ ਕੋਈ ਰਿਜ਼ਕ, ਤੇ ਇਸ ਤਰ੍ਹਾਂ ਹੀ ਆ। ਚਲੋ ਸ਼ਾਬਾਸ਼ ਏ ਪੁੱਤ ਜਿਹੜਾ ਤੁਸੀਂ ਮੈਨੂੰ ਰਿਜ਼ਕ ਦਿੰਦੇ ਜੋ, ਮੈਂ ਮਹੀਨੇ ਪਿੱਛੋਂ ਮੈਂ ਚਲੋ ਖਾ ਲੈਂਦੀ ਹਾਂ। ਇੰਨੀ ਬੜੀ ਧੰਨਵਾਦ ਹੈ ਤੁਹਾਡੀ, ਸੱਚਿਆ ਪਾਤਸ਼ਾਹ ਚੜ੍ਹਦੀ ਕਲਾ ਤੁਹਾਡੀ ਰੱਖੇ ਪਰਮਾਤਮਾ। ਮੈਨੂੰ ਮਾਇਆ ਮਿਲ ਗਈ ਕੋਠਾ ਤੇ।
ਮਾਤਾ ਮਾਤਾ ਜੀ, ਅਹ, ਤੁਹਾਡੇ ਬੇਟੇ ਨੂੰ ਮਰੇ ਨੂੰ ਕਿੰਨਾ ਚਾ- ਅਹ, ਚਿਰ ਹੋ ਗਿਆ?
ਉਹਨਾਂ ਮਰਿਆਂ ਨੂੰ ਦੋਵਾਂ ਪਿਓ ਪੁੱਤ ਤਿੰਨਾਂ ਮਹੀਨੇ ਵਿੱਚ ਪਾ ਕੇ, ਜਦੋਂ ਆ ਸਿੰਘਾਂ ਦਾ ਜ਼ੋਰ ਨਹੀਂ ਸੀ, ਉਦੋਂ ਦੇ ਮੁੱਕੇ ਆ।
ਹਾਂਜੀ। ਹਾਂਜੀ।
ਕਾਫੀ ਚਿਰ ਹੋ ਗਿਆ। ਮਗਰੋਂ ਮੈਂ ਧੀ ਵਿਆਹੀ ਆ, ਉਹ ਵੀ ਸਿੰਘ ਆਏ ਸੀ, ਆਖਣ ਲੱਗੇ ਮਾਤਾ ਕੰਨਿਆ ਦਾ ਤੂੰ ਦਾਨ ਵਿਆਹ ਧਰ, ਤੇ ਮੁੜ ਕੇ ਉਹ ਸ਼ਹੀਦ ਹੋ ਗਏ ਸੀ ਸਾਰੇ, ਤੇ ਸਾਨੂੰ ਕੁਛ ਨਹੀਂ ਸੀ ਮਿਲਿਆ।
ਹਾਂਜੀ।
ਤੇ ਧੀ ਨੂੰ ਮੈਂ ਲਾਵਾਂ ਫੇਰੇ ਕਰਕੇ ਪਿੰਡ 'ਚ ਮਾੜੇ ਮੋਟੇ ਤੇ ਉਹ ਤੋਰ ਦਿੱਤਾ ਸੀ ਧੀ ਨੂੰ। ਹੋਰ ਕੋਈ ਮੇਰੇ ਕੋਲ ਪੈਸਾ ਧੇਲਾ ਨਹੀਂ, ਮੈਂ ਸਿਰਫ ਲਾਵਾਂ ਫੇਰੇ ਗੁਰਦੁਆਰੇ ਕੱਢ ਕੇ ਤੇ ਥੱਲੇ ਤੋਰਿਆ ਸੀ। ਹੈ ਨਹੀਂ ਮੇਰੇ ਕੋਲ ਕੁਛ ਵੀ। ਇਹ ਵੀ ਨਹੀਂ ਨਿੱਕੇ ਨਿੱਕੇ ਸੀ ਸਾਰੇ ਜਾਣੇ ਪੋਤਰੇ ਵੀ ਨਿੱਕੇ ਨਿੱਕੇ, ਕਾਫੀ ਚਿਰ ਹੋ ਗਿਆ, ਵੀਹ ਪੈਂਤੀ ਵਰ੍ਹੇ ਹੋ ਗਏ ਆ, ਇਹ ਤੋਂ ਵੀ ਜ਼ਿਆਦਾ ਹੀ ਹੋ ਗਏ ਹੋਣਗੇ। ਉਦੋਂ ਵੀ ਤਰ੍ਹਾਂ ਬੈਠੇ ਸਾਂ, ਫਿਰ ਬੈਠੇ ਸਾਂ, ਜਦੋਂ ਮੁੱਕ ਗਿਆ, ਨਾਲੇ ਉਹ ਡਾਕੀਆ ਮੁੱਕਾ, ਉਹਨੂੰ ਰਾਤ ਗੋਲੀ ਮਾਰੀ ਆ। ਤੇ ਸਾਡੇ ਮੇਰੇ ਤੇ ਤਾਏ ਤੇਰੇ ਨੂੰ ਹੈਗਾ ਸੀ ਕੈਂਸਰ ਸੀ, ਤੇ ਮੁੰਡੇ ਨੂੰ ਕਿਸੇ ਨੇ ਸ਼ਰਾਬ ਪਿਆ ਕੇ, ਉਹ ਤਿੰਨ ਮਹੀਨੇ ਪਹਿਲੋਂ ਮੁੱਕ ਗਿਆ, ਤਿੰਨਾਂ ਮਹੀਨੇ ਬਾਅਦ ਉਹਦਾ ਪਿਓ ਮੁੱਕ ਗਿਆ।
ਤੇ ਇਸ ਟਾਈਮ ਮਾਤਾ ਜੀ, ਜਦੋਂ ਤੁਸੀਂ ਰੋਟੀ ਪਕਾਉਂਦੇ ਜੇ ਤੇ ਤੁਸੀਂ ਫਿਰ ਆਪੇ ਹੀ ਪਕਾ ਕੇ ਆਪ ਹੀ ਖਾਂਦੇ ਜੇ ਇਹੋ ਜਿਹੇ ਹਾਲਾਤਾਂ 'ਚ?
ਆਪ ਹੀ, ਹਾਂਜੀ ਹਾਂਜੀ, ਆਪ ਹੀ ਪਕਾ ਕੇ ਖਾਂਦੇ ਹਾਂ। ਮੇਜ਼ 'ਤੇ ਰੱਖਿਆ ਗੈਸ ਤੇ ਕੁਰਸੀ ਡਾਹ ਲੈਂਦੀ ਹਾਂ, ਆਟਾ ਮੈਂ ਮੰਜੇ 'ਤੇ ਬਹਿ ਕੇ ਗੁੰਨ ਕੇ ਫਿਰ ਮੈਂ ਰੋਟੀਆਂ ਪਕਾ ਲੈਂਦੀ ਹਾਂ।
ਤੇ ਮਾਤਾ ਜੀ, ਜਦੋਂ ਬਾਰਸ਼ਾਂ ਦੇ ਦਿਨ ਹੁੰਦੇ ਆ ਤੇ ਫਿਰ ਤੁਸੀਂ ਕਿੱਦਾਂ ਰਹਿੰਦੇ ਜੇ?
ਰਹਿੰਦੀ ਚਲੋ ਚੋਣ ਜੋ ਕੋਠਾ ਵੀ ਚੋਂਦਾ, ਵਿੱਚ ਬਾਹਰੋਂ ਵਾਛੜ ਵੀ ਆਉਂਦੀ ਆ, ਫਿਰ ਮੈਂ ਝਾੜੂ ਰੱਖਦੀ ਹਾਂ, ਬੰਕਰ ਨਾਲ ਕਲੰਜ ਕਲੰਜ ਕੇ ਬਾਹਰ ਕੱਢਦੀ ਪਾਣੀ।
ਅੱਛਾ ਜੀ।
ਹਾਂਜੀ।
ਤੇ ਮਾਤਾ ਜੀ, ਮੈਂ ਜਦੋਂ ਮੈਂ ਘਰੇ ਐਂਟਰੀ ਪਾਈ ਆ ਤੇ ਤੁਹਾਡੇ ਘਰੇ ਮੈਨੂੰ ਕੋਈ ਇਹੋ ਜਿਹੀ ਚੀਜ਼ ਨਹੀਂ ਦਿਖੀ ਜਿਹੜੇ ਅੱਜ ਕੱਲ੍ਹ ਲੋਕ ਚੌਵੀ ਘੰਟੇ ਵਰਤੋਂ ਕਰਦੇ ਆ ਜਿਹੜੀ ਚੀਜ਼। ਮੈਂ ਮਾਤਾ ਜੀ ਫਰਿੱਜ ਦੀ ਗੱਲ, ਮਾਤਾ ਜੀ ਫਰਿੱਜ ਤੁਹਾਡੇ ਕੋਲ ਕਿਉਂ ਨਹੀਂ ਹੈਗੀ?
ਫਰਿੱਜ ਫਿਰ ਹੁਣ ਕੁਛ ਵੀ ਨਹੀਂ ਸੀ ਹੁੰਦਾ ਮੇਰੇ ਕੋਲ, ਕੱਖ ਵੀ ਨਹੀਂ ਸੀ ਹੁੰਦਾ ਹੁੰਦਾ। ਇਸ ਤਰ੍ਹਾਂ ਕਿਸੇ ਦੇ ਭਾਂਡੇ ਮਾਂਜ ਆਉਣੇ ਤੇ ਰੋਟੀਆਂ ਖਾ ਲੈਣੀਆਂ। ਫਰਿੱਜ ਕਿੱਥੋਂ ਹੋਣੀ ਹੋਣੀ, ਸਾਰੇ ਗਰਮੀਆਂ ਇਸ ਤਰ੍ਹਾਂ ਕੱਢੀ ਦੀਆਂ, ਤੱਤਾ ਪਾਣੀ ਹੁੰਦਾ, ਪੀ ਲਈਦਾ ਭਰ ਕੇ ਟਾਂਚੀ, ਤੇ ਵਾਟਰ ਕੂਲਰ ਭਰੀਦਾ ਤੇ ਉਹ ਤੱਤਾ ਹੀ ਪਾਣੀ ਪੀ। ਮੈਂ ਮੈਂ ਕਿਸੇ ਘਰੋਂ ਅਰਫਣ ਲੈਣ ਵੀ ਜਾਂਦੀ ਰਹੀ, ਮੈਂ ਕਿਹਾ ਅਗਲੀਆਂ ਵੀਹ ਵੀਹ ਗੱਲਾਂ ਕਰਦੀਆਂ ਅਰਫਣ ਨੂੰ।
ਤੇ ਮਾਤਾ ਜੀ, ਤੁਸੀਂ ਜਿਹੜੇ ਵੀਡੀਓ ਵੀਰ ਵੇਖ ਰਹੇ ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਜੇ ਤੁਸੀਂ?
ਤੁਸੀਂ ਜਿਸ ਤਰ੍ਹਾਂ ਆਖੋ ਉਸ ਤਰ੍ਹਾਂ ਕਰ ਲਾਂਗੇ।
ਸੋ ਅੱਜ ਮੈਂ ਦਰਦ ਭਰੀ ਕਹਾਣੀ ਇੱਕ ਮਾਤਾ ਜੀ ਦੀ ਅਹ, ਸੁਣਾਈ ਹੈ ਤੁਹਾਨੂੰ। ਸੋ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਮਾਤਾ ਜੀ ਦੇ ਹਾਲਾਤ ਬਹੁਤ ਮਾੜੇ ਆ, ਕਿਉਂਕਿ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੀ ਆ ਮਾਤਾ ਜੀ, ਨਾ ਫਰਿੱਜ ਨਾ ਖਾਣ ਨੂੰ ਕੁਝ ਵੀ। ਤੇ ਮਾਤਾ ਜੀ ਕਿਸੇ ਵੇਲੇ ਅਹ, ਮਾਤਾ ਜੀ, ਮੈਂ ਸੁਣਿਆ ਕਿਸੇ ਵੇਲੇ ਤੁਹਾਡੇ ਕੋਲ ਦਵਾਈ ਜੋਗਾ ਪੈਸਾ ਵੀ ਨਹੀਂ ਹੁੰਦਾ।
ਨਹੀਂ ਨਹੀਂ ਹੁੰਦਾ, ਨਹੀਂ ਹੁੰਦਾ ਬੇਟਾ, ਨਹੀਂ ਹੁੰਦਾ, ਅਰੇ ਨਹੀਂ ਹੁੰਦਾ।
ਤੇ ਦੇਖ ਲਓ ਕਿਹੋ ਜਿਹੇ ਹਾਲਾਤਾਂ 'ਚ ਸਾਡੀ ਮਾਂ ਰਹਿ ਰਹੀ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਸ਼ਾਬਾਸ਼ ਏ ਤੇਰਾ ਚੱਲ ਕਰਦਾ ਗਾੜੀ ਸੇਵਾ ਕਰਾਉਣਾ, ਸ਼ਾਬਾਸ਼ ਏ ਤੇਰਾ, ਮਹਾਰਾਜ ਤੈਨੂੰ ਸੱਤ ਪੁੱਤ ਦੇਵੇ, ਉਹਨਾਂ ਦੀ ਚ- ਚ- ਚੜ੍ਹਦੀ ਕਲਾ ਰੱਖੇ ਮਹਾਰਾਜ, ਜਿਹੜਾ ਰਾਸ਼ਨ ਤੈਨੂੰ ਦੇ ਕੇ ਮੈਨੂੰ ਦੇਂਦੇ ਜੋ।
ਕਿਉਂਕਿ ਹਾਂਜੀ ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਸ ਮਾਤਾ ਦੀ ਅ, ਮਦਦ ਜ਼ਰੂਰ ਕਰਿਓ। ਜਿੱਦਾਂ ਤੁਸੀਂ ਅੱਜ ਕੱਲ ਜਿਹੜੇ ਗੰਦ ਪਾਈ ਫਿਰਦੇ ਆ, ਉਹਨਾਂ ਨੂੰ ਤੁਸੀਂ ਸਟਾਰ ਬਣਾ ਦਿੰਦੇ ਹੋ, ਪਰ ਇਸ ਮਾਤਾ ਤਾਈਂ ਜ਼ਰੂਰ ਪਹੁੰਚਿਓ। ਸੋ ਅੱਜ ਅਸੀਂ ਕਹਾਣੀ ਜਿਹੜੀ ਸੁਣਾਈ ਆ ਜ਼ਿਲ੍ਹਾ ਤਰਨਤਾਰਨ ਤੇ ਪਿੰਡ ਕੱਦਗਿੱਲ ਦੀ ਆ। ਸੋ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।